ਇੱਕ ਵਾਰ ਤਾਂ ਬੀਤੇ ਦਿਨੀ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ R C B ਤੇ ਪੰਜਾਬ ਕਿੰਗਜ਼ ਇਲੈਵਨ ਵਿਚਾਲੇ I P L ਦਾ ਫਾਈਨਲ ਮੁਕਾਬਲਾ ਖੇਡਿਆ ਗਿਆ। ਹਾਲਾਂਕਿ ਮੈਚ ਇੰਨਾ ਕੁ ਜ਼ਿਆਦਾ ਫਸਵਾਂ ਸੀ ਤੇ ਦਿਲਚਸਪ ਸੀ ਕਿ ਸਾਰੇ ਦਰਸ਼ਕਾਂ ਦੀ ਨਿਗਾਹ ਜਿਹੜੀ ਇਸ ਵੇਲੇ ਗਰਾਊਂਡ ਦੇ ਵਿੱਚ ਸੀ ਕਿ ਆਖਰਕਾਰ I P L ਦਾ ਖਿਤਾਬ ਆਪਣੇ ਨਾਮ ਕੌਣ ਕਰੇਗਾ। ਤਾਂ ਦੱਸ ਦਈਏ ਕਿ R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਟਰੋਫੀ ਜਿੱਤੀ ਹੈ ਤੇ ਚੈਂਪੀਅਨ ਬਣਿਆ। ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ, ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਗਰਾਊਂਡ ਦੇ ਵਿੱਚ ਬੈਠ ਕੇ ਭਾਵੁਕ ਹੋ ਗਏ ਤੇ ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਕਿ ਉਹਨਾਂ ਨੂੰ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ I P L ਦੀ ਟਰੋਫੀ ਹੈ ਜਿਹੜੀ ਉਹਨਾਂ ਨੇ ਆਪਣੇ ਨਾਮ ਕਰ ਲਈ ਹੈ ਤੇ ਚੈਂਪੀਅਨ ਦਾ ਖਿਤਾਬ ਉਹਨਾਂ ਦੇ ਵੱਲੋਂ ਆਪਣੇ ਨਾਮ ਕਰ ਲਿਆ ਗਿਆ। ਤਾਂ ਬਿਲਕੁਲ ਦੱਸ ਦਈਏ ਕਿ ਅਠਾਰਾਂ ਸਾਲ ਦੇ ਵਿੱਚ ਪਹਿਲੀ ਵਾਰ I P L ਦਾ ਉਹਨਾਂ ਨੇ ਖਿਤਾਬ ਜਿੱਤਿਆ, I P L ਦੀ ਟਰੋਫੀ ਆਪਣੇ ਨਾਮ ਕੀਤੀ ਹੈ। ਤੇ ਉੱਥੇ ਦੂਜੇ ਪਾਸੇ ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਨੇ ਸ਼੍ਰੇਯਸ ਅਈਅਰ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਕਾਫੀ ਉਮੀਦਾਂ ਸੀ ਉਹਨਾਂ ਤੋਂ, ਪਰ ਦੱਸ ਦਈਏ ਕਿ ਪੰਜਾਬੀਆਂ ਨੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਦਿਆਂ ਕਿ ਕੋਈ ਗੱਲ ਨਹੀਂ ਹੈ, ਸਿਰਫ ਛੇ ਦੌੜਾਂ ਦੇ ਨਾਲ ਹਾਰ ਹੋਈ ਹੈ, ਕੋਈ ਵੱਡੀ ਹਾਰ ਨਹੀਂ ਹੈ। ਤੇ ਇਸ ਦੇ ਨਾਲ ਹੀ ਹੌਸਲਾ ਦਿੰਦੇ ਕਿਹਾ ਕਿ ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਖੜੇ ਸੀ, ਤੁਹਾਡੇ ਨਾਲ ਖੜੇ ਹਾਂ ਤੇ ਤੁਹਾਡੇ ਨਾਲ ਖੜੇ ਰਵਾਂਗੇ। ਆ ਤਾਂ ਬਿਲਕੁਲ ਦੱਸ ਦਈਏ ਕਿ I P L ਦਾ ਜਿਹੜਾ ਮੈਚ ਖੇਡਿਆ ਗਿਆ ਬੀਤੇ ਦਿਨੀ, R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਇਸ ਫਾਈਨਲ ਮੁਕਾਬਲੇ ਦੇ ਵਿੱਚ I P L ਦੀ ਟਰੋਫੀ ਆਪਣੇ ਨਾਮ ਕਰ ਲਈ ਹੈ। ਤਾਂ I P L ਦੇ ਅਠਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ R C B ਨੇ I P L ਦਾ ਖਿਤਾਬ ਜਿੱਤਿਆ। ਇਹ R C B ਦਾ ਚੌਥਾ ਫਾਈਨਲ ਮੈਚ ਸੀ ਜਿਸ ਦੇ ਵਿੱਚ ਜਿੱਤ ਕੇ ਉਸਨੇ ਆਪਣਾ ਪਹਿਲਾ ਖਿਤਾਬ ਜਿੱਤਿਆ। ਇਸ ਤੋਂ ਪਹਿਲਾਂ ਇਸ ਨੂੰ ਦੋ ਹਜ਼ਾਰ ਨੌ, ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। R C B Punjab ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਚੈਂਪੀਅਨ ਬਣਿਆ। ਇਸ ਫਾਈਨਲ ਮੈਚ ਦੇ ਵਿੱਚ ਪੰਜਾਬ ਕਿੰਗਸ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ R C B ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੀਹ ਓਵਰਾਂ ਦੇ ਵਿੱਚ ਪੰਜ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਨੱਬੇ ਦੌੜਾਂ ਬਣਾਈਆਂ। ਜਿੱਤ ਲਈ ਇੱਕ ਸੌ ਇਕਾਨਵੇਂ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਕਿੰਗਜ਼ ਵੀਹ ਓਵਰਾਂ ਦੇ ਵਿੱਚ ਸੱਤ ਵਿਕਟਾਂ ਗੁਆ ਕੇ ਸਿਰਫ ਇੱਕ ਸੌ ਚੁਰਾਸੀ ਦੌੜਾਂ ਹੀ ਬਣਾ ਸਕੀ ਤੇ ਮੈਚ ਛੇ ਦੌੜਾਂ ਦੇ ਨਾਲ ਹਾਰ ਗਈ। ਇਸ ਨਾਲ ਪੰਜਾਬ ਕਿੰਗਜ਼ ਦਾ ਚੈਂਪੀਅਨ ਬਣਨ ਅਤੇ ਆਪਣਾ ਪਹਿਲਾ I P L ਖਿਤਾਬ ਜਿੱਤਣ ਦਾ ਸੁਪਨਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਤੇ ਉੱਥੇ ਹੀ R C B ਵੱਲੋਂ ਦਿੱਤੇ ਗਏ ਇੱਕ ਸੌ ਇਕਾਨਵੇਂ ਦੌੜੇ ਦਾ ਟੀਚਾ ਦਾ ਪਿੱਛਾ ਕਰਨ ਲਈ ਪ੍ਰਭਸਿਮਰਨ ਸਿੰਘ, ਪ੍ਰਿਆਂਸ਼ ਆਰਿਆ ਨੇ ਪੰਜਾਬ ਕਿੰਗਜ਼ ਲਈ ਪਾਰੀ ਦੀ ਸ਼ੁਰੂਆਤ ਕੀਤੀ। ਦੋਵਾਂ ਨੇ ਪਹਿਲੀ ਵਿਕਟ ਲਈ ਚਾਰ ਪੁਆਇੰਟ ਛੇ ਓਵਰਾਂ ਦੇ ਵਿੱਚ ਤਰਤਾਲੀ ਦੌੜਾਂ ਦੀ ਸਾਂਝੇਦਾਰੀ ਕੀਤੀ ਸੀ। ਤਾਂ ਆਖਿਰਕਾਰ ਇਹ ਟਰੋਫੀ ਹੈ ਜਿਹੜੀ ਚੈਂਪੀਅਨ ਦਾ ਖਿਤਾਬ R C B ਨੂੰ ਮਿਲ ਗਿਆ ਤੇ ਉੱਥੇ ਹੀ ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆਏ ਨੇ। ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹੀ ਤਸਵੀਰ ਹੈ ਜਦੋਂ R C B ਜਿਹੜਾ I P L final ਦੇ ਵਿੱਚ ਆਪਣੀ ਜਗ੍ਹਾ ਪੱਕੀ ਕਰ ਗਿਆ ਸੀ, ਚੈਂਪੀਅਨ ਦਾ ਖਿਤਾਬ ਆਪਣੇ ਨਾਮ ਕਰ ਲਿਆ ਸੀ ਔਰ ਉਸ ਤੋਂ ਬਾਅਦ ਵਿਰਾਟ ਕੋਹਲੀ ਨੇ ਜਿਹੜੇ ਮੈਦਾਨ ਦੇ ਵਿੱਚ ਹੀ ਭਾਵੁਕ ਹੁੰਦੇ ਨਜ਼ਰ ਆਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ R C B ਤੇ ਪੰਜਾਬ ਕਿੰਗਜ਼ ਇਲੈਵਨ ਵਿਚਾਲੇ I P L ਦਾ ਫਾਈਨਲ ਮੁਕਾਬਲਾ ਖੇਡਿਆ ਗਿਆ। ਹਾਲਾਂਕਿ ਮੈਚ ਇੰਨਾ ਕੁ ਜ਼ਿਆਦਾ ਫਸਵਾਂ ਸੀ ਤੇ ਦਿਲਚਸਪ ਸੀ ਕਿ ਸਾਰੇ ਦਰਸ਼ਕਾਂ ਦੀ ਨਿਗਾਹ ਜਿਹੜੀ ਇਸ ਵੇਲੇ ਗਰਾਊਂਡ ਦੇ ਵਿੱਚ ਸੀ ਕਿ ਆਖਰਕਾਰ I P L ਦਾ ਖਿਤਾਬ ਆਪਣੇ ਨਾਮ ਕੌਣ ਕਰੇਗਾ। ਤਾਂ ਦੱਸ ਦਈਏ ਕਿ R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਟਰਾਫੀ ਜਿੱਤੀ ਹੈ ਤੇ ਚੈਂਪੀਅਨ ਬਣਿਆ। ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ, ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਗਰਾਊਂਡ ਦੇ ਵਿੱਚ ਬੈਠ ਕੇ ਭਾਵੁਕ ਹੋ ਗਏ ਤੇ ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਕਿ ਉਹਨਾਂ ਨੂੰ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ I P L ਦੀ ਟਰਾਫੀ ਹੈ ਜਿਹੜੀ ਉਹਨਾਂ ਨੇ ਆਪਣੇ ਨਾਮ ਕਰ ਲਈ ਹੈ ਤੇ ਚੈਂਪੀਅਨ ਦਾ ਖਿਤਾਬ ਉਹਨਾਂ ਦੇ ਵੱਲੋਂ ਆਪਣੇ ਨਾਮ ਕਰ ਲਿਆ ਗਿਆ। ਤਾਂ ਬਿਲਕੁਲ ਦੱਸਦੇ ਕਿ ਅਠਾਰਾਂ ਸਾਲ ਦੇ ਵਿੱਚ ਪਹਿਲੀ ਵਾਰ I P L ਦਾ ਉਹਨਾਂ ਨੇ ਖਿਤਾਬ ਜਿੱਤਿਆ, I P L ਦੀ ਟਰਾਫੀ ਆਪਣੇ ਨਾਮ ਕੀਤੀ ਹੈ ਤੇ ਉੱਥੇ ਦੂਜੇ ਪਾਸੇ ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਨੇ ਸ਼੍ਰੇਯਸ ਅਈਅਰ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਕਾਫੀ ਉਮੀਦਾਂ ਸੀ ਉਹਨਾਂ ਤੋਂ, ਪਰ ਦੱਸ ਦਈਏ ਕਿ ਪੰਜਾਬੀਆਂ ਨੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਦਿਆਂ ਕਿ ਕੋਈ ਗੱਲ ਨਹੀਂ ਹੈ, ਸਿਰਫ ਛੇ ਦੌੜਾਂ ਦੇ ਨਾਲ ਹਾਰ ਹੋਈ ਹੈ, ਕੋਈ ਵੱਡੀ ਹਾਰ ਨਹੀਂ ਹੈ। ਤੇ ਇਸ ਦੇ ਨਾਲ ਹੀ ਹੌਸਲਾ ਦਿੰਦੇ ਕਿਹਾ ਕਿ ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਖੜੇ ਸੀ, ਤੁਹਾਡੇ ਨਾਲ ਖੜੇ ਹਾਂ ਤੇ ਤੁਹਾਡੇ ਨਾਲ ਖੜੇ ਰਵਾਂਗੇ। ਆ ਤਾਂ ਬਿਲਕੁਲ ਦੱਸ ਦਈਏ ਕਿ I P L ਦਾ ਜਿਹੜਾ ਮੈਚ ਖੇਡਿਆ ਗਿਆ ਬੀਤੇ ਦਿਨੀ, R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਇਸ ਫਾਈਨਲ ਮੁਕਾਬਲੇ ਦੇ ਵਿੱਚ I P L ਦੀ ਟਰੋਫੀ ਆਪਣੇ ਨਾਮ ਕਰ ਲਈ ਹੈ। ਤਾਂ I P L ਦੇ ਅਠਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ R C B ਨੇ I P L ਦਾ ਖਿਤਾਬ ਜਿੱਤਿਆ। ਇਹ R C B ਦਾ ਚੌਥਾ ਫਾਈਨਲ ਮੈਚ ਸੀ ਜਿਸ ਦੇ ਵਿੱਚ ਜਿੱਤ ਕੇ ਉਸਨੇ ਆਪਣਾ ਪਹਿਲਾ ਖਿਤਾਬ ਜਿੱਤਿਆ। ਇਸ ਤੋਂ ਪਹਿਲਾਂ ਇਸ ਨੂੰ ਦੋ ਹਜ਼ਾਰ ਨੌ, ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। R C B Punjab ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਚੈਂਪੀਅਨ ਬਣਿਆ। ਇਸ ਫਾਈਨਲ ਮੈਚ ਦੇ ਵਿੱਚ ਪੰਜਾਬ ਕਿੰਗਸ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ R C B ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੀਹ ਓਵਰਾਂ ਦੇ ਵਿੱਚ ਪੰਜ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਨੱਬੇ ਦੌੜਾਂ ਬਣਾਈਆਂ। ਜਿੱਤ ਲਈ ਇੱਕ ਸੌ ਇਕਾਨਵੇਂ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਕਿੰਗਜ਼ ਵੀਹ ਓਵਰਾਂ ਦੇ ਵਿੱਚ ਸੱਤ ਵਿਕਟਾਂ ਗੁਆ ਕੇ ਸਿਰਫ ਇੱਕ ਸੌ ਚੁਰਾਸੀ ਦੌੜਾਂ ਹੀ ਬਣਾ ਸਕੀ ਤੇ ਮੈਚ ਛੇ ਦੌੜਾਂ ਦੇ ਨਾਲ ਹਾਰ ਗਈ। ਇਸ ਨਾਲ ਪੰਜਾਬ ਕਿੰਗਸ ਦਾ ਚੈਂਪੀਅਨ ਬਣਨ ਅਤੇ ਆਪਣਾ ਪਹਿਲਾ I P L ਖਿਤਾਬ ਜਿੱਤਣ ਦਾ ਸੁਪਨਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਤੇ ਉੱਥੇ ਹੀ R C B ਵੱਲੋਂ ਦਿੱਤੇ ਗਏ ਇੱਕ ਸੌ ਇਕਾਨਵੇਂ ਦੌੜੇ ਦਾ ਟੀਚਾ ਦਾ ਪਿੱਛਾ ਕਰਨ ਲਈ ਪ੍ਰਭਸਿਮਰਨ ਸਿੰਘ, ਪ੍ਰਿਆਂਸ਼ ਆਰਿਆ ਨੇ ਪੰਜਾਬ ਕਿੰਗਸ ਲਈ ਪਾਰੀ ਦੀ ਸ਼ੁਰੂਆਤ ਕੀਤੀ। ਦੋਵਾਂ ਨੇ ਪਹਿਲੀ ਵਿਕਟ ਲਈ ਚਾਰ ਪੁਆਇੰਟ ਛੇ ਓਵਰਾਂ ਦੇ ਵਿੱਚ ਤਰਤਾਲੀ ਦੌੜਾਂ ਦੀ ਸਾਂਝੇਦਾਰੀ ਕੀਤੀ ਸੀ। ਤਾਂ ਆਖਿਰਕਾਰ ਇਹ ਟਰੋਫੀ ਹੈ ਜਿਹੜੀ ਚੈਂਪੀਅਨ ਦਾ ਖਿਤਾਬ R C B ਨੂੰ ਮਿਲ ਗਿਆ ਤੇ ਉੱਥੇ ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆਏ ਨੇ। ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹੀ ਤਸਵੀਰ ਹੈ ਜਦੋਂ R C B ਜਿਹੜਾ I P L final ਦੇ ਵਿੱਚ ਆਪਣੀ ਜਗ੍ਹਾ ਪੱਕੀ ਕਰ ਗਿਆ ਸੀ, ਚੈਂਪੀਅਨ ਦਾ ਖਿਤਾਬ ਆਪਣੇ ਨਾਮ ਕਰ ਲਿਆ ਸੀ ਔਰ ਉਸ ਤੋਂ ਬਾਅਦ ਵਿਰਾਟ ਕੋਹਲੀ ਨੇ ਜਿਹੜੇ ਮੈਦਾਨ ਦੇ ਵਿੱਚ ਹੀ ਭਾਵੁਕ ਹੁੰਦੇ ਨਜ਼ਰ ਆਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ R C B ਤੇ ਪੰਜਾਬ ਕਿੰਗਜ਼ ਇਲੈਵਨ ਵਿਚਾਲੇ I P L ਦਾ ਫਾਈਨਲ ਮੁਕਾਬਲਾ ਖੇਡਿਆ ਗਿਆ। ਹਾਲਾਂਕਿ ਮੈਚ ਇੰਨਾ ਕੁ ਜ਼ਿਆਦਾ ਫਸਵਾਂ ਸੀ ਤੇ ਦਿਲਚਸਪ ਸੀ ਕਿ ਸਾਰੇ ਦਰਸ਼ਕਾਂ ਦੀ ਨਿਗਾਹ ਜਿਹੜੀ ਇਸ ਵੇਲੇ ਗਰਾਊਂਡ ਦੇ ਵਿੱਚ ਸੀ ਕਿ ਆਖਿਰਕਾਰ I P L ਦਾ ਖਿਤਾਬ ਆਪਣੇ ਨਾਮ ਕੌਣ ਕਰੇਗਾ। ਤਾਂ ਦੱਸ ਦਈਏ ਕਿ R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਟਰਾਫੀ ਜਿੱਤੀ ਹੈ ਤੇ ਚੈਂਪੀਅਨ ਬਣਿਆ। ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ, ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਗਰਾਊਂਡ ਦੇ ਵਿੱਚ ਬੈਠ ਕੇ ਭਾਵੁਕ ਹੋ ਗਏ ਤੇ ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਕਿ ਉਹਨਾਂ ਨੂੰ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ I P L ਦੀ ਟਰਾਫੀ ਹੈ ਜਿਹੜੀ ਉਹਨਾਂ ਨੇ ਆਪਣੇ ਨਾਮ ਕਰ ਲਈ ਹੈ ਤੇ ਚੈਂਪੀਅਨ ਦਾ ਖਿਤਾਬ ਉਹਨਾਂ ਦੇ ਵੱਲੋਂ ਆਪਣੇ ਨਾਮ ਕਰ ਲਿਆ ਗਿਆ। ਤਾਂ ਬਿਲਕੁਲ ਦੱਸਦੇ ਕਿ ਅਠਾਰਾਂ ਸਾਲ ਦੇ ਵਿੱਚ ਪਹਿਲੀ ਵਾਰ I P L ਦਾ ਉਹਨਾਂ ਨੇ ਖਿਤਾਬ ਜਿੱਤਿਆ, I P L ਦੀ ਟਰਾਫੀ ਆਪਣੇ ਨਾਮ ਕੀਤੀ ਹੈ। ਤੇ ਉੱਥੇ ਦੂਜੇ ਪਾਸੇ ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਨੇ ਸ਼੍ਰੇਯਸ ਅਈਅਰ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਕਾਫੀ ਉਮੀਦਾਂ ਸੀ ਉਹਨਾਂ ਤੋਂ, ਪਰ ਦੱਸ ਦਈਏ ਕਿ ਪੰਜਾਬੀਆਂ ਨੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਦਿਆਂ ਕਿ ਕੋਈ ਗੱਲ ਨਹੀਂ ਹੈ, ਸਿਰਫ ਛੇ ਦੌੜਾਂ ਦੇ ਨਾਲ ਹਾਰ ਹੋਈ ਹੈ, ਕੋਈ ਵੱਡੀ ਹਾਰ ਨਹੀਂ ਹੈ। ਤੇ ਇਸ ਦੇ ਨਾਲ ਹੀ ਹੌਸਲਾ ਦਿੰਦੇ ਕਿਹਾ ਕਿ ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਖੜੇ ਸੀ, ਤੁਹਾਡੇ ਨਾਲ ਖੜੇ ਹਾਂ ਤੇ ਤੁਹਾਡੇ ਨਾਲ ਖੜੇ ਰਵਾਂਗੇ। ਆ ਤਾਂ ਬਿਲਕੁਲ ਦੱਸ ਦਈਏ ਕਿ I P L ਦਾ ਜਿਹੜਾ ਮੈਚ ਖੇਡਿਆ ਗਿਆ ਬੀਤੇ ਦਿਨੀ, R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਇਸ ਫਾਈਨਲ ਮੁਕਾਬਲੇ ਦੇ ਵਿੱਚ I P L ਦੀ ਟਰੋਫੀ ਆਪਣੇ ਨਾਮ ਕਰ ਲਈ ਹੈ। ਤਾਂ I P L ਦੇ ਅਠਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ R C B ਨੇ I P L ਦਾ ਖਿਤਾਬ ਜਿੱਤਿਆ। ਇਹ R C B ਦਾ ਚੌਥਾ ਫਾਈਨਲ ਮੈਚ ਸੀ ਜਿਸ ਦੇ ਵਿੱਚ ਜਿੱਤ ਕੇ ਉਸਨੇ ਆਪਣਾ ਪਹਿਲਾ ਖਿਤਾਬ ਜਿੱਤਿਆ। ਇਸ ਤੋਂ ਪਹਿਲਾਂ ਇਸ ਨੂੰ ਦੋ ਹਜ਼ਾਰ ਨੌ, ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। R C B Punjab ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਚੈਂਪੀਅਨ ਬਣਿਆ। ਇਸ ਫਾਈਨਲ ਮੈਚ ਦੇ ਵਿੱਚ ਪੰਜਾਬ ਕਿੰਗਸ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ R C B ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੀਹ ਓਵਰਾਂ ਦੇ ਵਿੱਚ ਪੰਜ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਨੱਬੇ ਦੌੜਾਂ ਬਣਾਈਆਂ। ਜਿੱਤ ਲਈ ਇੱਕ ਸੌ ਇਕਾਨਵੇਂ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਕਿੰਗਜ਼ ਵੀਹ ਓਵਰਾਂ ਦੇ ਵਿੱਚ ਸੱਤ ਵਿਕਟਾਂ ਗੁਆ ਕੇ ਸਿਰਫ ਇੱਕ ਸੌ ਚੁਰਾਸੀ ਦੌੜਾਂ ਹੀ ਬਣਾ ਸਕੀ ਤੇ ਮੈਚ ਛੇ ਦੌੜਾਂ ਦੇ ਨਾਲ ਹਾਰ ਗਈ। ਇਸ ਨਾਲ ਪੰਜਾਬ ਕਿੰਗਜ਼ ਦਾ ਚੈਂਪੀਅਨ ਬਣਨ ਅਤੇ ਆਪਣਾ ਪਹਿਲਾ I P L ਖਿਤਾਬ ਜਿੱਤਣ ਦਾ ਸੁਪਨਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਤੇ ਉੱਥੇ ਹੀ R C B ਵੱਲੋਂ ਦਿੱਤੇ ਗਏ ਇੱਕ ਸੌ ਇਕਾਨਵੇਂ ਦੌੜੇ ਦਾ ਟੀਚਾ ਦਾ ਪਿੱਛਾ ਕਰਨ ਲਈ ਪ੍ਰਭਸਿਮਰਨ ਸਿੰਘ, ਪ੍ਰਿਆਂਸ਼ ਆਰਿਆ ਨੇ ਪੰਜਾਬ ਕਿੰਗਜ਼ ਲਈ ਪਾਰੀ ਦੀ ਸ਼ੁਰੂਆਤ ਕੀਤੀ। ਦੋਵਾਂ ਨੇ ਪਹਿਲੀ ਵਿਕਟ ਲਈ ਚਾਰ ਪੁਆਇੰਟ ਛੇ ਓਵਰਾਂ ਦੇ ਵਿੱਚ ਤਰਤਾਲੀ ਦੌੜਾਂ ਦੀ ਸਾਂਝੇਦਾਰੀ ਕੀਤੀ ਸੀ। ਤਾਂ ਆਖਿਰਕਾਰ ਇਹ ਟਰੋਫੀ ਹੈ ਜਿਹੜੀ ਚੈਂਪੀਅਨ ਦਾ ਖਿਤਾਬ R C B ਨੂੰ ਮਿਲ ਗਿਆ ਤੇ ਉੱਥੇ ਹੀ ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆਏ ਨੇ। ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹੀ ਤਸਵੀਰ ਹੈ ਜਦੋਂ R C B ਜਿਹੜਾ I P L final ਦੇ ਵਿੱਚ ਆਪਣੀ ਜਗ੍ਹਾ ਪੱਕੀ ਕਰ ਗਿਆ ਸੀ, ਚੈਂਪੀਅਨ ਦਾ ਖਿਤਾਬ ਆਪਣੇ ਨਾਮ ਕਰ ਲਿਆ ਸੀ ਔਰ ਉਸ ਤੋਂ ਬਾਅਦ ਵਿਰਾਟ ਕੋਹਲੀ ਨੇ ਜਿਹੜੇ ਮੈਦਾਨ ਦੇ ਵਿੱਚ ਹੀ ਭਾਵੁਕ ਹੁੰਦੇ ਨਜ਼ਰ ਆਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ R C B ਤੇ ਪੰਜਾਬ ਕਿੰਗਜ਼ ਇਲੈਵਨ ਵਿਚਾਲੇ I P L ਦਾ ਫਾਈਨਲ ਮੁਕਾਬਲਾ ਖੇਡਿਆ ਗਿਆ। ਹਾਲਾਂਕਿ ਮੈਚ ਇੰਨਾ ਕੁ ਜ਼ਿਆਦਾ ਫਸਵਾਂ ਸੀ ਤੇ ਦਿਲਚਸਪ ਸੀ ਕਿ ਸਾਰੇ ਦਰਸ਼ਕਾਂ ਦੀ ਨਿਗਾਹ ਜਿਹੜੀ ਇਸ ਵੇਲੇ ਗਰਾਊਂਡ ਦੇ ਵਿੱਚ ਸੀ ਕਿ ਆਖਿਰਕਾਰ I P L ਦਾ ਖਿਤਾਬ ਆਪਣੇ ਨਾਮ ਕੌਣ ਕਰੇਗਾ। ਤਾਂ ਦੱਸ ਦਈਏ ਕਿ R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਟਰਾਫੀ ਜਿੱਤੀ ਹੈ ਤੇ ਚੈਂਪੀਅਨ ਬਣਿਆ। ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ, ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਗਰਾਊਂਡ ਦੇ ਵਿੱਚ ਬੈਠ ਕੇ ਭਾਵੁਕ ਹੋ ਗਏ ਤੇ ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਕਿ ਉਹਨਾਂ ਨੂੰ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ I P L ਦੀ ਟਰਾਫੀ ਹੈ ਜਿਹੜੀ ਉਹਨਾਂ ਨੇ ਆਪਣੇ ਨਾਮ ਕਰ ਲਈ ਹੈ ਤੇ ਚੈਂਪੀਅਨ ਦਾ ਖਿਤਾਬ ਉਹਨਾਂ ਦੇ ਵੱਲੋਂ ਆਪਣੇ ਨਾਮ ਕਰ ਲਿਆ ਗਿਆ। ਤਾਂ ਬਿਲਕੁਲ ਦੱਸ ਦਈਏ ਕਿ ਅਠਾਰਾਂ ਸਾਲ ਦੇ ਵਿੱਚ ਪਹਿਲੀ ਵਾਰ I P L ਦਾ ਉਹਨਾਂ ਨੇ ਖਿਤਾਬ ਜਿੱਤਿਆ, I P L ਦੀ ਟਰਾਫੀ ਆਪਣੇ ਨਾਮ ਕੀਤੀ ਹੈ। ਤੇ ਉੱਥੇ ਦੂਜੇ ਪਾਸੇ ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਨੇ ਸ਼੍ਰੇਯਸ ਅਈਅਰ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਕਾਫੀ ਉਮੀਦਾਂ ਸੀ ਉਹਨਾਂ ਤੋਂ, ਪਰ ਦੱਸ ਦਈਏ ਕਿ ਪੰਜਾਬੀਆਂ ਨੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਦਿਆਂ ਕਿ ਕੋਈ ਗੱਲ ਨਹੀਂ ਹੈ, ਸਿਰਫ ਛੇ ਦੌੜਾਂ ਦੇ ਨਾਲ ਹਾਰ ਹੋਈ ਹੈ, ਕੋਈ ਵੱਡੀ ਹਾਰ ਨਹੀਂ ਹੈ। ਤੇ ਇਸ ਦੇ ਨਾਲ ਹੀ ਹੌਸਲਾ ਦਿੰਦੇ ਕਿਹਾ ਕਿ ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਖੜੇ ਸੀ, ਤੁਹਾਡੇ ਨਾਲ ਖੜੇ ਹਾਂ ਤੇ ਤੁਹਾਡੇ ਨਾਲ ਖੜੇ ਰਵਾਂਗੇ। ਆ ਤਾਂ ਬਿਲਕੁਲ ਦੱਸ ਦਈਏ ਕਿ I P L ਦਾ ਜਿਹੜਾ ਮੈਚ ਖੇਡਿਆ ਗਿਆ ਬੀਤੇ ਦਿਨੀ, R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਇਸ ਫਾਈਨਲ ਮੁਕਾਬਲੇ ਦੇ ਵਿੱਚ I P L ਦੀ ਟਰੋਫੀ ਆਪਣੇ ਨਾਮ ਕਰ ਲਈ ਹੈ। ਤਾਂ I P L ਦੇ ਅਠਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲਾ ਮੌਕਾ ਹੈ ਜਦੋਂ R C B ਨੇ I P L ਦਾ ਖਿਤਾਬ ਜਿੱਤਿਆ। ਇਹ R C B ਦਾ ਚੌਥਾ ਫਾਈਨਲ ਮੈਚ ਸੀ ਜਿਸ ਦੇ ਵਿੱਚ ਜਿੱਤ ਕੇ ਉਸਨੇ ਆਪਣਾ ਪਹਿਲਾ ਖਿਤਾਬ ਜਿੱਤਿਆ। ਇਸ ਤੋਂ ਪਹਿਲਾਂ ਇਸ ਨੂੰ ਦੋ ਹਜ਼ਾਰ ਨੌ, ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। R C B Punjab ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਚੈਂਪੀਅਨ ਬਣਿਆ। ਇਸ ਫਾਈਨਲ ਮੈਚ ਦੇ ਵਿੱਚ ਪੰਜਾਬ ਕਿੰਗਸ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ R C B ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੀਹ ਓਵਰਾਂ ਦੇ ਵਿੱਚ ਪੰਜ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਨੱਬੇ ਦੌੜਾਂ ਬਣਾਈਆਂ। ਜਿੱਤ ਲਈ ਇੱਕ ਸੌ ਇਕਾਨਵੇਂ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਕਿੰਗਜ਼ ਵੀਹ ਓਵਰਾਂ ਦੇ ਵਿੱਚ ਸੱਤ ਵਿਕਟਾਂ ਗੁਆ ਕੇ ਸਿਰਫ ਇੱਕ ਸੌ ਚੁਰਾਸੀ ਦੌੜਾਂ ਹੀ ਬਣਾ ਸਕੀ ਤੇ ਮੈਚ ਛੇ ਦੌੜਾਂ ਦੇ ਨਾਲ ਹਾਰ ਗਈ। ਇਸ ਨਾਲ ਪੰਜਾਬ ਕਿੰਗਜ਼ ਦਾ ਚੈਂਪੀਅਨ ਬਣਨ ਅਤੇ ਆਪਣਾ ਪਹਿਲਾ I P L ਖਿਤਾਬ ਜਿੱਤਣ ਦਾ ਸੁਪਨਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਤੇ ਉੱਥੇ ਹੀ R C B ਵੱਲੋਂ ਦਿੱਤੇ ਗਏ ਇੱਕ ਸੌ ਇਕਾਨਵੇਂ ਦੌੜੇ ਦਾ ਟੀਚਾ ਦਾ ਪਿੱਛਾ ਕਰਨ ਲਈ ਪ੍ਰਭਸਿਮਰਨ ਸਿੰਘ, ਪ੍ਰਿਆਂਸ਼ ਆਰਿਆ ਨੇ ਪੰਜਾਬ ਕਿੰਗਜ਼ ਲਈ ਪਾਰੀ ਦੀ ਸ਼ੁਰੂਆਤ ਕੀਤੀ। ਦੋਵਾਂ ਨੇ ਪਹਿਲੀ ਵਿਕਟ ਲਈ ਚਾਰ ਪੁਆਇੰਟ ਛੇ ਓਵਰਾਂ ਦੇ ਵਿੱਚ ਤਰਤਾਲੀ ਦੌੜਾਂ ਦੀ ਸਾਂਝੇਦਾਰੀ ਕੀਤੀ ਸੀ। ਤਾਂ ਆਖਿਰਕਾਰ ਇਹ ਟਰੋਫੀ ਹੈ ਜਿਹੜੀ ਚੈਂਪੀਅਨ ਦਾ ਖਿਤਾਬ R C B ਨੂੰ ਮਿਲ ਗਿਆ ਤੇ ਉੱਥੇ ਹੀ ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆਏ ਨੇ। ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹੀ ਤਸਵੀਰ ਹੈ ਜਦੋਂ R C B ਜਿਹੜਾ I P L final ਦੇ ਵਿੱਚ ਆਪਣੀ ਜਗ੍ਹਾ ਪੱਕੀ ਕਰ ਗਿਆ ਸੀ, ਚੈਂਪੀਅਨ ਦਾ ਖਿਤਾਬ ਆਪਣੇ ਨਾਮ ਕਰ ਲਿਆ ਸੀ ਔਰ ਉਸ ਤੋਂ ਬਾਅਦ ਵਿਰਾਟ ਕੋਹਲੀ ਨੇ ਜਿਹੜੇ ਮੈਦਾਨ ਦੇ ਵਿੱਚ ਹੀ ਭਾਵੁਕ ਹੁੰਦੇ ਨਜ਼ਰ ਆਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ R C B ਤੇ ਪੰਜਾਬ ਕਿੰਗਜ਼ ਇਲੈਵਨ ਵਿਚਾਲੇ I P L ਦਾ ਫਾਈਨਲ ਮੁਕਾਬਲਾ ਖੇਡਿਆ ਗਿਆ। ਹਾਲਾਂਕਿ ਮੈਚ ਇੰਨਾ ਕੁ ਜ਼ਿਆਦਾ ਫਸਵਾਂ ਸੀ ਤੇ ਦਿਲਚਸਪ ਸੀ ਕਿ ਸਾਰੇ ਦਰਸ਼ਕਾਂ ਦੀ ਨਿਗਾਹ ਜਿਹੜੀ ਇਸ ਵੇਲੇ ਗਰਾਊਂਡ ਦੇ ਵਿੱਚ ਸੀ ਕਿ ਆਖਰਕਾਰ I P L ਦਾ ਖਿਤਾਬ ਆਪਣੇ ਨਾਮ ਕੌਣ ਕਰੇਗਾ। ਤਾਂ ਦੱਸ ਦਈਏ ਕਿ R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਟਰਾਫੀ ਜਿੱਤੀ ਹੈ ਤੇ ਚੈਂਪੀਅਨ ਬਣਿਆ। ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ, ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਗਰਾਊਂਡ ਦੇ ਵਿੱਚ ਬੈਠ ਕੇ ਭਾਵੁਕ ਹੋ ਗਏ ਤੇ ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਕਿ ਉਹਨਾਂ ਨੂੰ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ I P L ਦੀ ਟਰਾਫੀ ਹੈ ਜਿਹੜੀ ਉਹਨਾਂ ਨੇ ਆਪਣੇ ਨਾਮ ਕਰ ਲਈ ਹੈ ਤੇ ਚੈਂਪੀਅਨ ਦਾ ਖਿਤਾਬ ਉਹਨਾਂ ਦੇ ਵੱਲੋਂ ਆਪਣੇ ਨਾਮ ਕਰ ਲਿਆ ਗਿਆ। ਤਾਂ ਬਿਲਕੁਲ ਦੱਸ ਦਈਏ ਕਿ ਅਠਾਰਾਂ ਸਾਲ ਦੇ ਵਿੱਚ ਪਹਿਲੀ ਵਾਰ I P L ਦਾ ਉਹਨਾਂ ਨੇ ਖਿਤਾਬ ਜਿੱਤਿਆ, I P L ਦੀ ਟਰਾਫੀ ਆਪਣੇ ਨਾਮ ਕੀਤੀ ਹੈ। ਤੇ ਉੱਥੇ ਦੂਜੇ ਪਾਸੇ ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਨੇ ਸ਼੍ਰੇਯਸ ਅਈਅਰ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਕਾਫੀ ਉਮੀਦਾਂ ਸੀ ਉਹਨਾਂ ਤੋਂ, ਪਰ ਦੱਸ ਦਈਏ ਕਿ ਪੰਜਾਬੀਆਂ ਨੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਦਿਆਂ ਕਿ ਕੋਈ ਗੱਲ ਨਹੀਂ ਹੈ, ਸਿਰਫ ਛੇ ਦੌੜਾਂ ਦੇ ਨਾਲ ਹਾਰ ਹੋਈ ਹੈ, ਕੋਈ ਵੱਡੀ ਹਾਰ ਨਹੀਂ ਹੈ। ਤੇ ਇਸ ਦੇ ਨਾਲ ਹੀ ਹੌਸਲਾ ਦਿੰਦੇ ਕਿਹਾ ਕਿ ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਖੜੇ ਸੀ, ਤੁਹਾਡੇ ਨਾਲ ਖੜੇ ਹਾਂ ਤੇ ਤੁਹਾਡੇ ਨਾਲ ਖੜੇ ਰਵਾਂਗੇ। ਆ ਤਾਂ ਬਿਲਕੁਲ ਦੱਸ ਦਈਏ ਕਿ I P L ਦਾ ਜਿਹੜਾ ਮੈਚ ਖੇਡਿਆ ਗਿਆ ਬੀਤੇ ਦਿਨੀ, R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਇਸ ਫਾਈਨਲ ਮੁਕਾਬਲੇ ਦੇ ਵਿੱਚ I P L ਦੀ ਟਰੋਫੀ ਆਪਣੇ ਨਾਮ ਕਰ ਲਈ ਹੈ। ਤਾਂ I P L ਦੇ ਅਠਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲਾ ਮੌਕਾ ਹੈ ਜਦੋਂ R C B ਨੇ I P L ਦਾ ਖਿਤਾਬ ਜਿੱਤਿਆ। ਇਹ R C B ਦਾ ਚੌਥਾ ਫਾਈਨਲ ਮੈਚ ਸੀ ਜਿਸ ਦੇ ਵਿੱਚ ਜਿੱਤ ਕੇ ਉਸਨੇ ਆਪਣਾ ਪਹਿਲਾ ਖਿਤਾਬ ਜਿੱਤਿਆ। ਇਸ ਤੋਂ ਪਹਿਲਾਂ ਇਸ ਨੂੰ ਦੋ ਹਜ਼ਾਰ ਨੌਂ, ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। R C B Punjab ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਚੈਂਪੀਅਨ ਬਣਿਆ। ਇਸ ਫਾਈਨਲ ਮੈਚ ਦੇ ਵਿੱਚ ਪੰਜਾਬ ਕਿੰਗਸ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ R C B ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੀਹ ਓਵਰਾਂ ਦੇ ਵਿੱਚ ਪੰਜ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਨੱਬੇ ਦੌੜਾਂ ਬਣਾਈਆਂ। ਜਿੱਤ ਲਈ ਇੱਕ ਸੌ ਇਕਾਨਵੇਂ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਕਿੰਗਜ਼ ਵੀਹ ਓਵਰਾਂ ਦੇ ਵਿੱਚ ਸੱਤ ਵਿਕਟਾਂ ਗੁਆ ਕੇ ਸਿਰਫ ਇੱਕ ਸੌ ਚੁਰਾਸੀ ਦੌੜਾਂ ਹੀ ਬਣਾ ਸਕੀ ਤੇ ਮੈਚ ਛੇ ਦੌੜਾਂ ਦੇ ਨਾਲ ਹਾਰ ਗਈ। ਇਸ ਨਾਲ ਪੰਜਾਬ ਕਿੰਗਜ਼ ਦਾ ਚੈਂਪੀਅਨ ਬਣਨ ਅਤੇ ਆਪਣਾ ਪਹਿਲਾ I P L ਖਿਤਾਬ ਜਿੱਤਣ ਦਾ ਸੁਪਨਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਤੇ ਉੱਥੇ ਹੀ R C B ਵੱਲੋਂ ਦਿੱਤੇ ਗਏ ਇੱਕ ਸੌ ਇਕਾਨਵੇਂ ਦੌੜੇ ਦਾ ਟੀਚਾ ਦਾ ਪਿੱਛਾ ਕਰਨ ਲਈ ਪ੍ਰਭਸਿਮਰਨ ਸਿੰਘ, ਪ੍ਰਿਆਂਸ਼ ਆਰਿਆ ਨੇ ਪੰਜਾਬ ਕਿੰਗਜ਼ ਲਈ ਪਾਰੀ ਦੀ ਸ਼ੁਰੂਆਤ ਕੀਤੀ। ਦੋਵਾਂ ਨੇ ਪਹਿਲੀ ਵਿਕਟ ਲਈ ਚਾਰ ਪੁਆਇੰਟ ਛੇ ਓਵਰਾਂ ਦੇ ਵਿੱਚ ਤਰਤਾਲੀ ਦੌੜਾਂ ਦੀ ਸਾਂਝੇਦਾਰੀ ਕੀਤੀ ਸੀ। ਤਾਂ ਆਖਿਰਕਾਰ ਇਹ ਟਰੋਫੀ ਹੈ ਜਿਹੜੀ ਚੈਂਪੀਅਨ ਦਾ ਖਿਤਾਬ R C B ਨੂੰ ਮਿਲ ਗਿਆ ਤੇ ਉੱਥੇ ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆਏ ਨੇ। ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹੀ ਤਸਵੀਰ ਹੈ ਜਦੋਂ R C B ਜਿਹੜਾ I P L final ਦੇ ਵਿੱਚ ਆਪਣੀ ਜਗ੍ਹਾ ਪੱਕੀ ਕਰ ਗਿਆ ਸੀ, ਚੈਂਪੀਅਨ ਦਾ ਖਿਤਾਬ ਆਪਣੇ ਨਾਮ ਕਰ ਲਿਆ ਸੀ ਔਰ ਉਸ ਤੋਂ ਬਾਅਦ ਵਿਰਾਟ ਕੋਹਲੀ ਨੇ ਜਿਹੜੇ ਮੈਦਾਨ ਦੇ ਵਿੱਚ ਹੀ ਭਾਵੁਕ ਹੁੰਦੇ ਨਜ਼ਰ ਆਏ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੇ ਦਿਨੀ ਅਹਿਮਦਾਬਾਦ ਦੇ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ R C B ਤੇ ਪੰਜਾਬ ਕਿੰਗਜ਼ ਇਲੈਵਨ ਵਿਚਾਲੇ I P L ਦਾ ਫਾਈਨਲ ਮੁਕਾਬਲਾ ਖੇਡਿਆ ਗਿਆ। ਹਾਲਾਂਕਿ ਮੈਚ ਇੰਨਾ ਕੁ ਜ਼ਿਆਦਾ ਫਸਵਾਂ ਸੀ ਤੇ ਦਿਲਚਸਪ ਸੀ ਕਿ ਸਾਰੇ ਦਰਸ਼ਕਾਂ ਦੀ ਨਿਗਾਹ ਜਿਹੜੀ ਇਸ ਵੇਲੇ ਗਰਾਊਂਡ ਦੇ ਵਿੱਚ ਸੀ ਕਿ ਆਖਰਕਾਰ I P L ਦਾ ਖਿਤਾਬ ਆਪਣੇ ਨਾਮ ਕੌਣ ਕਰੇਗਾ। ਤਾਂ ਦੱਸ ਦਈਏ ਕਿ R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਟਰਾਫੀ ਜਿੱਤੀ ਹੈ ਤੇ ਚੈਂਪੀਅਨ ਬਣਿਆ। ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆ ਰਹੇ ਨੇ, ਇੱਕ ਵਾਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਗਰਾਊਂਡ ਦੇ ਵਿੱਚ ਬੈਠ ਕੇ ਭਾਵੁਕ ਹੋ ਗਏ ਤੇ ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਕਿ ਉਹਨਾਂ ਨੂੰ ਹਜੇ ਵੀ ਵਿਸ਼ਵਾਸ ਨਹੀਂ ਹੋ ਰਿਹਾ ਕਿ I P L ਦੀ ਟਰਾਫੀ ਹੈ ਜਿਹੜੀ ਉਹਨਾਂ ਨੇ ਆਪਣੇ ਨਾਮ ਕਰ ਲਈ ਹੈ ਤੇ ਚੈਂਪੀਅਨ ਦਾ ਖਿਤਾਬ ਉਹਨਾਂ ਦੇ ਵੱਲੋਂ ਆਪਣੇ ਨਾਮ ਕਰ ਲਿਆ ਗਿਆ। ਤਾਂ ਬਿਲਕੁਲ ਦੱਸ ਦਈਏ ਕਿ ਅਠਾਰਾਂ ਸਾਲ ਦੇ ਵਿੱਚ ਪਹਿਲੀ ਵਾਰ I P L ਦਾ ਉਹਨਾਂ ਨੇ ਖਿਤਾਬ ਜਿੱਤਿਆ, I P L ਦੀ ਟਰਾਫੀ ਆਪਣੇ ਨਾਮ ਕੀਤੀ ਹੈ। ਤੇ ਉੱਥੇ ਦੂਜੇ ਪਾਸੇ ਪੰਜਾਬ ਕਿੰਗਜ਼ ਇਲੈਵਨ ਦੇ ਜਿਹੜੇ ਕਪਤਾਨ ਨੇ ਸ਼੍ਰੇਯਸ ਅਈਅਰ, ਜਿਨ੍ਹਾਂ ਨੂੰ ਪੰਜਾਬੀਆਂ ਨੂੰ ਕਾਫੀ ਉਮੀਦਾਂ ਸੀ ਉਹਨਾਂ ਤੋਂ, ਪਰ ਦੱਸ ਦਈਏ ਕਿ ਪੰਜਾਬੀਆਂ ਨੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਦਿਆਂ ਕਿ ਕੋਈ ਗੱਲ ਨਹੀਂ ਹੈ, ਸਿਰਫ ਛੇ ਦੌੜਾਂ ਦੇ ਨਾਲ ਹਾਰ ਹੋਈ ਹੈ, ਕੋਈ ਵੱਡੀ ਹਾਰ ਨਹੀਂ ਹੈ। ਤੇ ਇਸ ਦੇ ਨਾਲ ਹੀ ਹੌਸਲਾ ਦਿੰਦੇ ਕਿਹਾ ਕਿ ਸਰਪੰਚ ਸਾਹਿਬ, ਅਸੀਂ ਤੁਹਾਡੇ ਨਾਲ ਖੜੇ ਸੀ, ਤੁਹਾਡੇ ਨਾਲ ਖੜੇ ਹਾਂ ਤੇ ਤੁਹਾਡੇ ਨਾਲ ਖੜੇ ਰਵਾਂਗੇ। ਆ ਤਾਂ ਬਿਲਕੁਲ ਦੱਸ ਦਈਏ ਕਿ I P L ਦਾ ਜਿਹੜਾ ਮੈਚ ਖੇਡਿਆ ਗਿਆ ਬੀਤੇ ਦਿਨੀ, R C B ਨੇ ਪੰਜਾਬ ਕਿੰਗਜ਼ ਇਲੈਵਨ ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਇਸ ਫਾਈਨਲ ਮੁਕਾਬਲੇ ਦੇ ਵਿੱਚ I P L ਦੀ ਟਰੋਫੀ ਆਪਣੇ ਨਾਮ ਕਰ ਲਈ ਹੈ। ਤਾਂ I P L ਦੇ ਅਠਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ R C B ਨੇ I P L ਦਾ ਖਿਤਾਬ ਜਿੱਤਿਆ। ਇਹ R C B ਦਾ ਚੌਥਾ ਫਾਈਨਲ ਮੈਚ ਸੀ ਜਿਸ ਦੇ ਵਿੱਚ ਜਿੱਤ ਕੇ ਉਸਨੇ ਆਪਣਾ ਪਹਿਲਾ ਖਿਤਾਬ ਜਿੱਤਿਆ। ਇਸ ਤੋਂ ਪਹਿਲਾਂ ਇਸ ਨੂੰ ਦੋ ਹਜ਼ਾਰ ਨੌਂ, ਦੋ ਹਜ਼ਾਰ ਗਿਆਰਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। R C B Punjab ਨੂੰ ਛੇ ਦੌੜਾਂ ਦੇ ਨਾਲ ਹਰਾ ਕੇ ਚੈਂਪੀਅਨ ਬਣਿਆ। ਇਸ ਫਾਈਨਲ ਮੈਚ ਦੇ ਵਿੱਚ ਪੰਜਾਬ ਕਿੰਗਸ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ R C B ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਵੀਹ ਓਵਰਾਂ ਦੇ ਵਿੱਚ ਪੰਜ ਵਿਕਟਾਂ ਦੇ ਨੁਕਸਾਨ ਤੇ ਇੱਕ ਸੌ ਨੱਬੇ ਦੌੜਾਂ ਬਣਾਈਆਂ। ਜਿੱਤ ਲਈ ਇੱਕ ਸੌ ਇਕਾਨਵੇਂ ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਕਿੰਗਜ਼ ਵੀਹ ਓਵਰਾਂ ਦੇ ਵਿੱਚ ਸੱਤ ਵਿਕਟਾਂ ਗੁਆ ਕੇ ਸਿਰਫ ਇੱਕ ਸੌ ਚੁਰਾਸੀ ਦੌੜਾਂ ਹੀ ਬਣਾ ਸਕੀ ਤੇ ਮੈਚ ਛੇ ਦੌੜਾਂ ਦੇ ਨਾਲ ਹਾਰ ਗਈ। ਇਸ ਨਾਲ ਪੰਜਾਬ ਕਿੰਗਜ਼ ਦਾ ਚੈਂਪੀਅਨ ਬਣਨ ਅਤੇ ਆਪਣਾ ਪਹਿਲਾ I P L ਖਿਤਾਬ ਜਿੱਤਣ ਦਾ ਸੁਪਨਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਤੇ ਉੱਥੇ ਹੀ R C B ਵੱਲੋਂ ਦਿੱਤੇ ਗਏ ਇੱਕ ਸੌ ਇਕਾਨਵੇਂ ਦੌੜੇ ਦਾ ਟੀਚਾ ਦਾ ਪਿੱਛਾ ਕਰਨ ਲਈ ਪ੍ਰਭਸਿਮਰਨ ਸਿੰਘ, ਪ੍ਰਿਆਂਸ਼ ਆਰਿਆ ਨੇ ਪੰਜਾਬ ਕਿੰਗਜ਼ ਲਈ ਪਾਰੀ ਦੀ ਸ਼ੁਰੂਆਤ ਕੀਤੀ। ਦੋਵਾਂ ਨੇ ਪਹਿਲੀ ਵਿਕਟ ਲਈ ਚਾਰ ਪੁਆਇੰਟ ਛੇ ਓਵਰਾਂ ਦੇ ਵਿੱਚ ਤਰਤਾਲੀ ਦੌੜਾਂ ਦੀ ਸਾਂਝੇਦਾਰੀ ਕੀਤੀ ਸੀ। ਤਾਂ ਆਖਿਰਕਾਰ ਇਹ ਟਰੋਫੀ ਹੈ ਜਿਹੜੀ ਚੈਂਪੀਅਨ ਦਾ ਖਿਤਾਬ R C B ਨੂੰ ਮਿਲ ਗਿਆ ਤੇ ਉੱਥੇ ਹੀ ਵਿਰਾਟ ਕੋਹਲੀ ਨੇ ਜਿਹੜੇ ਭਾਵੁਕ ਹੁੰਦੇ ਨਜ਼ਰ ਆਏ ਨੇ। ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਉਹੀ ਤਸਵੀਰ ਹੈ ਜਦੋਂ R C B ਜਿਹੜਾ I P L final ਦੇ ਵਿੱਚ ਆਪਣੀ ਜਗ੍ਹਾ ਪੱਕੀ ਕਰ ਗਿਆ ਸੀ, ਚੈਂਪੀਅਨ ਦਾ ਖਿਤਾਬ ਆਪਣੇ ਨਾਮ ਕਰ ਲਿਆ ਸੀ ਔਰ ਉਸ ਤੋਂ ਬਾਅਦ ਵਿਰਾਟ ਕੋਹਲੀ ਨੇ ਜਿਹੜੇ ਮੈਦਾਨ ਦੇ ਵਿੱਚ ਹੀ